ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. Powercom Banga division ਦੇ ਮੁਲਾਜ਼ਮ ਅਤੇ ਪੈਨਸ਼ਨਰ ਵੱਲੋਂ punjab ਸਰਕਾਰ ਅਤੇ ਮੈਨੇਜਮੈਂਟ ਦੀ ਗੜ੍ਹਸ਼ੰਕਰ ਚੌਂਕ ਬੰਗਾ ਵਿਖੇ ਅਰਥੀ ਫੂਕੀ ਗਈ ਅਤੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਕਰਮਚਾਰੀਆਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਟੁੱਕੀ ਤਿੱਕੀ ਚੱਕ ਦਿਆਂਗੇ, ਗੋਡਾ ਰੱਖ ਦਿਆਂਗੇ।
ਮੌਕੇ ਤੇ ਵੱਖ-ਵੱਖ ਆਗੂਆਂ ਨੇ ਬੋਲਦਿਆਂ ਕਿਹਾ ਕਿ punjab ਦੀਆਂ ਵੱਖ-ਵੱਖ ਸਰਕਾਰਾਂ ਅਤੇ ਮੌਜੂਦਾ punjab ਸਰਕਾਰ ਵੱਲੋਂ ਪਾਵਰਕਾਮ ਦਾ ਦਿਵਾਲਾ ਕੱਢ ਦਿੱਤਾ ਗਿਆ ਹੈ। ਪਾਵਰਕਾਮ ਦੀ ਹਾਲਤ ਇੰਨੀ ਵਿਗੜ ਗਈ ਹੈ ਕਿ ਮੁਲਾਜ਼ਮਾਂ ਨੂੰ ਤਨਖਾਹ ਅਤੇ ਪੈਨਸ਼ਨਰਾਂ ਨੂੰ ਪੈਨਸ਼ਨ ਦੇਣ ਲਈ ਵੀ ਪੈਸੇ ਨਹੀਂ ਹਨ। ਇਸ ਦੀ ਜ਼ਿੰਮੇਵਾਰ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਹਨ। ਹਾਂਜੀ।
ਮੈਂ ਰਾਮ ਲੁਹਾਇਆ, ਸਰਕਲ ਵਾਲਾ ਪੈਨਸ਼ਨ ਐਸੋਸੀਏਸ਼ਨ ਨਵਾਂ ਸ਼ਹਿਰ। ਅੱਜ ਮੈਨੇਜਮੈਂਟ ਨੇ ਸਾਡੇ ਮੁਲਾਜ਼ਮ ਅਤੇ ਪੈਨਸ਼ਨਾਂ ਦੀਆਂ ਜਿਹੜੀਆਂ ਤਨਖਾਹਾਂ ਜਿਹੜੀਆਂ ਜਨਵਰੀ ਮਹੀਨੇ ਦੀਆਂ ਬੰਦ ਕੀਤੀਆਂ, ਉਹ ਇੱਕ ਚੈੱਕ ਕਰਨ ਦੇ ਰੂਪ ਦੇ ਵਿੱਚ ਜਿਹੜਾ ਚੈੱਕ ਕਰਕੇ ਦੇਖਿਆ ਮੁਲਾਜ਼ਮਾਂ ਨੂੰ ਕਿ ਕੀ ਸਾਡਾ ਇਹ ਤੀਗਾ ਸਹਿੰਦੇ ਆ। ਉਹ ਜਿਹੜਾ ਜੇ ਅਸੀਂ ਸਹਿ ਜਾਂਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਸਮਿਆਂ ਤੇ ਸਾਡੇ ਤਨਖਾਹਾਂ ਤੇ ਪੈਨਸ਼ਨਾਂ ਤੇ ਕਟੌਤੀਆਂ ਲੱਗਣਗੀਆਂ। ਇਹ ਹਾਲਾਤ ਜਿਹੜੇ ਆ, ਅੱਜ ਭਗਵੰਤ ਮਾਨ ਵੱਡੇ ਵੱਡੇ ਪੋਸਟਰ ਕੱਢ ਕੇ ਕਹਿ ਰਿਹਾ ਕਿ ਬਿਜਲੀ ਬੋਰਡ ਪੰਜ ਸੌ ਚੌਂਹਠ ਪੁਆਇੰਟ ਪਝੱਤਰ ਕਰੋੜ ਰੁਪਈਆ ਮੁਨਾਫੇ ਜਾ ਰਿਹਾ, ਜਦ ਕਿ ਬਿਜਲੀ ਬੋਰਡ ਨੇ ਅੱਜ ਜਿਹੜੇ ਬਿਜਲੀ ਬੋਰਡ ਦੇ ਕੱਟ ਸ਼ਾਮ ਨੂੰ ਲੱਗ ਰਹੇ ਨੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਉਹਦੇ ਲਈ ਮਹਿੰਗੀ ਬਿਜਲੀ ਖਰੀਦਣ ਲਈ ਅੱਠ ਸੌ ਕਰੋੜ ਰੁਪਏ ਦੀ ਮਹਿੰਗੀ ਬਿਜਲੀ ਖਰੀਦ ਕੇ ਜਨਤਾ ਦੀ ਸੇਵਾ ਦੀ ਜਿਹੜੀ ਕੀਤੀ ਆ, ਉਹਦੀ ਜਿਹੜੀ ਪੂਰਤੀ ਆ, ਜਿੱਦਾਂ ਮੈਂ ਮੈਂ ਮੁਲਾਜ਼ਮ ਨਹੀਂ ਚਾਹੁੰਦੇ, ਪੈਨਸ਼ਨ ਨਹੀਂ ਚਾਹੁੰਦੇ ਕਿ ਜਿਹੜੀ ਇਹਨਾਂ ਨੇ ਸਬਸਿਡੀ ਦਿੱਤੀ ਆ ਉਹਨੂੰ ਬੰਦ ਕੀਤਾ ਜਾਵੇ। ਸਬਸਿਡੀ ਬਹਾਲ ਰਹਿਣੀ ਚਾਹੀਦੀ ਆ, ਪਰ ਉਹਦੇ ਇਵਜ ਦੇ ਵਿੱਚ ਜਿਹੜੀਆਂ ਸਰਕਾਰਾਂ ਸਬਸਿਡੀ ਦੇ ਕੇ ਬੈਨੀਫਿਟ ਲੈਣੀਆਂ ਚਾਹੁੰ ਲੈਣਾ ਚਾਹੁੰਦੀਆਂ, ਉਹਨਾਂ ਨੂੰ ਚਾਹੀਦਾ ਹੈ ਕਿ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖ ਕੇ ਉਹ ਜਿਹੜੀ ਸਬਸਿਡੀ ਦੀ ਰਕਮ ਆ ਬਿਜਲੀ ਬੋਰਡ ਨੂੰ ਦਿੱਤੀ ਜਾਵੇ, ਤਾਂ ਜੋ ਕਿ ਬਿਜਲੀ ਬੋਰਡ ਕਰਜ਼ਾਈ ਨਾ ਹੋ ਸਕੇ। ਅੱਜ ਇੰਨਾ ਮੁਹਤਾਜ ਹੋ ਗਿਆ ਕਿ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਮੈਂ ਬਿਜਲੀ ਬੋਰਡ ਦੇ ਕੋਲ ਹੈ ਨਹੀਂਗੇ। ਤੇ ਇਹ ਜਿਹੜੀਆਂ ਸਰਕਾਰਾਂ ਦੀਆਂ ਵੱਖ-ਵੱਖ ਸਰਕਾਰਾਂ ਨੇ ਇਹ ਆਪਣੀ ਸਿਆਸੀ ਲਾਹੇ ਦੇ ਲਈ ਬਿਜਲੀ ਬੋਰਡ ਨੂੰ, ਹਰੇਕ ਜਿਹੜੀ ਵੀ ਸਰਕਾਰ ਆਈ ਆ, ਉਸ ਸਰਕਾਰ ਨੇ ਬਿਜਲੀ ਬੋਰਡ ਨੂੰ ਆਪਣੇ ਸਿਆਸੀ ਲਾਹੇ ਦੇ ਲਈ ਵਰਤਿਆ। ਤੇ ਅੱਜ ਕੇਂਦਰ ਸਰਕਾਰ ਨੇ ਜੋ ਬੜੇ ਬਜਟ ਜਿਹੜਾ ਪੇਸ਼ ਕੀਤਾ, ਉਸ ਬਜਟ ਦੇ ਵਿੱਚ ਵੀ ਮੁਲਾਜ਼ਮਾਂ ਦੇ ਲਈ ਜਿਹੜਾ ਇਨਕਮ ਟੈਕਸ ਦੀ ਦਰ ਆ ਉਹ ਉਹੀ ਰੱਖੀ ਆ, ਉਹਦੇ ਵਿੱਚ ਕੋਈ ਇਹਨਾਂ ਨੂੰ ਬੈਨੀਫਿਟ ਨਹੀਂ ਦਿੱਤਾ ਗਿਆ। ਕਿਸਾਨਾਂ ਦੇ ਲਈ ਸਭ ਤੋਂ ਜਿਹੜਾ ਘੱਟ ਬਜਟ ਦੀ ਰਕਮ ਆ ਉਹ ਕਿਸਾਨਾਂ ਲਈ ਰੱਖੀ ਗਈ ਆ। ਜਿਹੜੇ ਮਜ਼ਦੂਰ ਆ ਉਹਨਾਂ ਦੀ ਜਿਹੜੀ ਮਜ਼ਦੂਰੀ ਉਹਦੇ ਦੇ ਲਈ ਕੋਈ ਜਿਹੜਾ ਸਿੱਧੇ ਰੂਪ ਦੇ ਵਿੱਚ ਜਿਹੜਾ ਬਜਟ ਦੇ ਵਿੱਚ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਇਸ ਲਈ ਇਹ ਜਿਹੜਾ ਬਜਟ ਆਮ ਲੋਕਾਂ ਦੀ ਤੇ ਜਿਹੜੀ ਆ ਉਹ ਵਿਰੋਧ ਦੇ ਵਿੱਚ ਜਾਣ ਵਾਲੀ ਗੱਲ ਜਿਹੜੀ ਆ ਉਹ ਬਜਟ ਦੇ ਵਿੱਚ ਪੇਸ਼ ਕੀਤੀ ਗਈ ਆ। ਜਿੱਥੇ ਅਸੀਂ ਇਸ ਮੈਨੇਜਮੈਂਟ ਦੀ ਨਿਖੇਧੀ ਕਰਦੇ ਹਾਂ, ਉੱਥੇ punjab ਸਰਕਾਰ ਦੀ ਵੀ ਨਿਖੇਧੀ ਕਰਦੇ ਹਾਂ ਕਿ ਜੇ ਅੱਜ ਤੁਸੀਂ ਬੜੇ ਬੜੇ ਦਬਗੱਜੇ ਮਾਰ ਕੇ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਬਿਜਲੀ ਫ੍ਰੀ ਕਰਤੀ, ਬਹੁਤ ਖੁਸ਼ੀ ਆ ਸਾਨੂੰ ਵੀ ਬਈ ਸਾਡੇ ਪਬਲਿਕ ਨੂੰ ਜਿਹੜੀ ਬਿਜਲੀ ਫ੍ਰੀ ਮਿਲ ਰਹੀ ਆ, ਉਹਦੇ ਦੇ ਵਿੱਚ ਜਿਹੜੀ ਬਣਦੀ ਸਬਸਿਡੀ ਆ ਉਹ ਮੈਨੇਜਮੈਂਟ ਨੂੰ ਜਮ੍ਹਾਂ ਕਰਾਉਣੀ ਚਾਹੀਦੀ ਆ, ਤਾਂ ਕਿ ਇਹ ਜਿਹੜੇ ਮੈਨੇਜਮੈਂਟ ਦੇ ਆ ਆਹ ਜਿਹੜੇ ਹਾਲਾਤ ਬਣਿਆ ਇਹ ਦੁਬਾਰਾ ਨਾ ਬਣ ਸਕਣ। ਇਹੀ ਅਸੀਂ ਮੰਗ ਕਰਦੇ ਆ। ਜੇ ਸਾਡੇ ਪੈਨਸ਼ਨਾਂ ਜਿਹੜੀਆਂ ਪਤਾ ਲੱਗਿਆ ਸਾਡਾ ਐਕਸ਼ਨ ਤਾਂ ਹੋਰ ਸੀਗਾ, ਜੇ ਪੈਨਸ਼ਨਾਂ ਜਾਂ ਤਨਖਾਹਾਂ ਰਿਲੀਜ਼ ਨਾ ਕਰਦੇ ਤੇ ਪੰਜ ਤਰੀਕ ਨੂੰ ਹੈੱਡ ਆਫਿਸ ਪਟਿਆਲਾ ਵਿਖੇ ਵਿਸ਼ਾਲ ਜਿਹੜਾ ਇੱਕ ਧਰਨਾ ਦਿੱਤਾ ਜਾਣਾ ਸੀਗਾ। ਤੇ ਅੱਜ ਹੁਣ ਪਤਾ ਲੱਗਿਆ ਕਿ ਮੈਸੇਜ ਆ ਗਿਆ ਵੀ ਤਨਖਾਹਾਂ ਜਿਹੜੀਆਂ ਤੇ ਪੈਨਸ਼ਨਾਂ ਉਹ ਪਾ ਦਿੱਤੀਆਂ ਗਈਆਂ। ਇਹ ਦੇਖਣ ਦੇਖਿਆ ਜਾਣਾ ਕਿ ਉਹ ਪੂਰੀਆਂ ਪਾਈਆਂ ਜਾਂ ਘੱਟ ਪਾਈਆਂ, ਇਹ ਜਿਹੜਾ ਇਹ ਵੀ ਚੈੱਕ ਬਾਅਦ ਵਿੱਚ ਕੀਤਾ ਜਾਊਗਾ। ਜੇ ਫਿਰ ਘੱਟ ਵੀ ਹੋਈਆਂ ਤੇ ਪੰਜ ਤਰੀਕ ਨੂੰ ਜਿਹੜਾ ਵਿਸ਼ਾਲ ਜਿਹੜਾ ਧਰਨਾ ਪਟਿਆਲੇ ਦੇ ਵਿੱਚ ਉਹ ਦਿੱਤਾ ਜਾਊਗਾ। ਉਹਦੇ ਲਈ ਜ਼ਿੰਮੇਵਾਰ ਮੈਨੇਜਮੈਂਟ ਤੇ ਪਲੱਸ ਜਿਹੜੀ punjab ਸਰਕਾਰ ਹੋਊਗੀ। ਇਹ ਇਹਨਾਂ ਨੂੰ ਆਪਣੇ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਚੈੱਕ ਮੀਟਰ ਲਾ ਕੇ ਮੁਲਾਜ਼ਮ ਤੇ ਪੈਨਸ਼ਨਾਂ ਨੂੰ ਨਾ ਦੇਖਿਆ ਜਾਵੇ। ਇਹ ਜਿਹੜੀਆਂ ਤੁਹਾਡੀਆਂ ਚਾਲਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਆ, ਹਰ ਪਹਿਲੂ ਦੇ ਉੱਤੇ ਤੁਹਾਡੀਆਂ ਚਾਲਾਂ ਜਿਹੜੀਆਂ ਉਹ ਨੇੜੇ ਤੋਂ ਹੋ ਕੇ ਦੇਖੀਆਂ ਹੋਈਆਂ ਆ, ਤੇ ਇਸ ਕਰਕੇ ਸਾਨੂੰ ਇਸ ਚੱਕਰ ਦੇ ਵਿੱਚ ਪਾਉਣ ਦੀ ਕੋਸ਼ਿਸ਼ ਨਾ ਕਰਿਓ। ਇਹ ਮੁਲਾਜ਼ਮ ਤੇ ਪੈਨਸ਼ਨ ਜਿਹੜੇ ਚੱਕਰ ਦੇ ਵਿੱਚ ਪੈਣ ਵਾਲੇ ਨਹੀਂ ਹੈਗੇ। ਦੁਬਾਰਾ ਫਿਰ ਅੰਤ ਦੇ ਵਿੱਚ ਮੈਂ ਇੱਕ ਇਹ ਚੇਤਾਵਨੀ ਦੇਣਾ ਚਾਹੁੰਦਾ, ਜੇ ਪੈਨਸ਼ਨਾਂ ਤੇ ਜਿਹੜੀਆਂ ਤਨਖਾਹਾਂ ਜਿਹੜੀਆਂ ਪੂਰੀਆਂ ਰਿਲੀਜ਼ ਨਾ ਹੋਈਆਂ ਤੇ ਪੰਜ ਤਰੀਕ ਨੂੰ ਹੈੱਡ ਆਫਿਸ ਪਟਿਆਲਾ ਤੇ ਜਾ ਕੇ ਉੱਥੇ ਜਿਹੜਾ ਪੂਰਾ ਜਿਹੜਾ ਉਹ ਵਿਸ਼ਾਲ ਜਿਹੜਾ ਧਰਨਾ ਦਿੱਤਾ ਜਾਊਗਾ। ਇਹਦੇ ਨਾਲ ਜਿਹੜੀ ਆ ਫਿਰ ਮੈਨੇਜਮੈਂਟ ਨੂੰ ਆਪਣੇ ਆਪ ਉਹਦੀ ਜ਼ਿੰਮੇਵਾਰੀ ਲੈ ਲੈਣੀ ਚਾਹੀਦੀ ਆ ਕਿ ਜੇ ਉੱਥੇ ਜਾ ਕੇ ਜੋ ਮੁਲਾਜ਼ਮਾਂ ਦਾ ਕੰਮ ਰੁਕਦਾ ਜਾਂ ਬਿਜਲੀ ਦੀ ਡਿਸਟਰਬੈਂਸ ਹੁੰਦੀ ਆ, ਉਹਦੀ ਜ਼ਿੰਮੇਵਾਰੀ ਮੈਨੇਜਮੈਂਟ ਪਲੱਸ punjab ਸਰਕਾਰ ਦੀ ਹੋਵੇਗੀ। ਇਹਦੇ ਨਾਲ ਹੀ ਜੈ ਜਨਤਾ, ਜਿੱਤ ਇਨਸਾਫ ਪਸੰਦ ਲੋਕਾਂ ਦੀ।
ਜੋ punjab ਸਰਕਾਰ ਤੇ ਮੈਨੇਜਮੈਂਟ ਨੇ ਮੁਲਾਜ਼ਮਾਂ ਦੇ ਨਾਲ ਇੱਕ ਟੈਟਨਸ ਦਾ ਟੀਕਾ ਲਾ ਕੇ ਦੇਖਿਆ ਵੀ ਕਿ ਮੁਲਾਜ਼ਮ ਤੇ ਪੈਨਸ਼ਨਰ ਇਹ ਝੱਲਦੇ ਆ ਕਿ ਨਹੀਂ ਝੱਲਦੇ। ਜਿਹੜੀ ਸਾਡੀ ਤਨਖਾਹ ਦੇ ਵਿੱਚ ਕਟੌਤੀ ਕੀਤੀ ਆ ਤੇ ਪੈਨਸ਼ਨਰਾਂ ਦੀ ਕਟੌਤੀ ਕੀਤੀ ਆ, ਕਹਿਣ ਦਾ ਭਾਵ ਹੈ ਦੋਸਤੋ, ਇਹ ਜਿਹੜੀਆਂ ਕਟੌਤੀਆਂ ਆ, ਸਰਕਾਰ ਲੋਕ ਪਬਲਿਕ ਨੂੰ ਸਹੂਲਤਾਂ ਦਿੰਦੀ ਹੈ, ਦਵੇ ਜੀ ਸੱਦ ਕੇ ਦਵੇ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਛੇ ਸੌ ਯੂਨਿਟ ਮਾਫ ਕੀਤਾ ਕਰੇ, ਭਾਵੇਂ ਸਾਰੀ ਕਰ ਦੇਵੇ ਯੂਨਿਟ ਮਾਫ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੇ ਪਾਵਰਕਾਮ ਦਾ ਜਿਹੜਾ ਬਣਦਾ ਪੈਸਾ ਆ, ਰੁਪਈਆ ਰੁਪਈਆ ਸਾਡੇ ਪਾਵਰਕਾਮ ਨੂੰ ਦੇਣਾ ਚਾਹੀਦਾ। ਅੱਜ ਪਾਵਰਕਾਮ ਨੂੰ ਕਰਜ਼ਾਈ ਕਰਨ ਵਾਸਤੇ ਸਰਕਾਰਾਂ ਨੇ ਵੋਟ ਬੈਂਕ ਪੱਕਾ ਕਰਨ ਵਾਸਤੇ ਜਿਹੜੀ ਨੀਤੀ ਬਣਾਈ ਹੈ ਵੀ ਵੋਟਾਂ ਲੈਣ ਵਾਸਤੇ ਬਿਜਲੀ ਬੋਰਡ ਦੀਆਂ ਯੂਨਿਟਾਂ ਮਾਫ ਕਰ ਦਿਓ, ਵੋਟਾਂ ਲੈ ਲਓ। ਕਹਿਣ ਦਾ ਭਾਵ ਹੈ ਸਬਸਿਡੀਆਂ ਦਿੱਤੀਆਂ ਜਾਂਦੀਆਂ। ਉਹ ਸਬਸਿਡੀਆਂ ਕੀ ਹੁੰਦੀਆਂ? ਉਹ ਸਬਸਿਡੀ ਇਹ ਹੁੰਦੀ ਹੈ ਵੀ ਲੋਕਾਂ ਨੂੰ ਸਬਸਿਡੀ ਦੇਣੀ ਆ। ਸਬਸਿਡੀ ਦਾ ਮਤਲਬ ਹੁੰਦਾ ਵੀ ਜੇ ਦਸ ਰੁਪਏ ਯੂਨਿਟ ਪੈਂਦਾ ਤੇ ਉਹ ਤਿੰਨ ਰੁਪਏ ਯੂਨਿਟ ਕੀਤਾ ਜਾ ਸਕਦਾ, ਨਾ ਕਿ ਉਹ ਮਾਫ ਕੀਤਾ ਜਾ ਸਕਦਾ। ਇਹ ਸਬਸਿਡੀ ਦਾ ਮਤਲਬ ਇਹ ਹੁੰਦਾ। ਸਬਸਿਡੀ ਵਰਲਡ ਦੇ ਵਿੱਚ ਦਿੰਦੇ ਆ, ਸਾਰੇ ਦੇਸ਼ ਦਿੰਦੇ ਆ ਸਬਸਿਡੀ ਆਪਣੇ ਪਬਲਿਕ ਨੂੰ, ਪਰ ਸਬਸਿਡੀ ਸਬਸਿਡੀ ਦਾ ਮਤਲਬ ਇਹ ਹੈ ਵੀ ਉਹ ਸਸਤੀ ਚੀਜ਼ ਦੇਣੀ, ਨਾ ਕਿ ਉਹ ਮਾਫ ਕਰ ਦੇਣੀ। ਮਾਫ ਕਰਨ ਦਾ ਮਤਲਬ ਹੈ ਵੀ ਮੁਲਕ ਨੂੰ ਜਾਂ ਸਟੇਟ ਨੂੰ ਗਰੀਬੀ ਵੱਲ ਜਾਂ ਧੱਕੇ ਵੱਲ ਲੈ ਕੇ ਜਾਣਾ, ਉਹਦਾ ਮਾਲੀਆ ਹਾਲਤ ਵਿਗੜ ਜਾਂਦੀ ਆ। ਅੱਜ ਜਿਵੇਂ ਸਾਡੇ ਬਿਜਲੀ ਬੋਰਡ ਦੀ ਵਿਗੜੀ ਆ, ਸਾਨੂੰ ਰੋਜ਼ ਰੈਵਨਿਊ ਆਉਣ ਦੀ ਆਸ ਹੁੰਦੀ ਆ, ਰੋਜ਼ ਰੈਵਨਿਊ ਆਉਂਦਾ ਸਾਨੂੰ। ਸਾਡੇ ਡਿਪਾਰਟਮੈਂਟ ਦਾ ਦਿਵਾਲਾ ਕੱਢਿਆ ਇਹਨਾਂ ਰਾਜਨੀਤਿਕ ਲੋਕਾਂ ਨੇ, ਇਹਨਾਂ ਸਰਕਾਰਾਂ ਨੇ। ਸਾਡਾ ਡਿਪਾਰਟਮੈਂਟ ਤਰੱਕੀਆਂ ਤੇ ਆ। ਅੱਜ ਸਾਡੇ ਪੈਨਸ਼ਨਰ ਜਿਨ੍ਹਾਂ ਨੇ ਚਾਲੀ ਚਾਲੀ ਸਾਲ ਨੌਕਰੀ ਕੀਤੀ ਹੈ, ਪੰਜਾਹ ਪੰਜਾਹ ਸਾਲ ਨੌਕਰੀ ਕੀਤੀ ਆ, ਪੈਂਤੀ ਪੈਂਤੀ ਸਾਲ ਨੌਕਰੀ ਕੀਤੀ, ਕਿਸੇ ਨੇ ਤੀਹ ਸਾਲ ਨੌਕਰੀ ਕੀਤੀ ਆ, ਅੱਜ ਉਹ ਆਪਣੀ ਪੈਨਸ਼ਨ ਤੇ ਵੀ ਨਿਰਭਰ ਆ। ਕਿਸੇ ਨੇ ਦਵਾਈ ਲੈਣੀ ਆ, ਕਿਸੇ ਨੇ ਕਬੀਲਦਾਰੀ ਕੋਈ ਹੈ, ਅੱਜ ਉਹਨਾਂ ਦੀ ਕਟੌਤੀ ਕੀਤੀ ਗਈ ਪੈਨਸ਼ਨਰਾਂ 'ਚ ਤੇ ਤਨਖਾਹ ਨੂੰ ਰੈਗੂਲਰ ਮੁਲਾਜ਼ਮਾਂ ਦੀ ਤਨਖਾਹ 'ਚ ਕਟੌਤੀ ਕੀਤੀ ਗਈ ਆ। ਇਹ ਸਰਕਾਰ ਦੀ ਮੈਂ ਪੁਰਜ਼ੋਰ ਨਿੰਦਾ ਕਰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਤੇ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਟੌਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਦਿਲ ਤੇ ਸੱਟ ਮਾਰੀ ਹੈ ਮੈਨੇਜਮੈਂਟ ਨੇ, ਜੋ ਕਿ ਬਹੁਤ ਹੀ ਮਾੜੀ ਹਰਕਤ ਹੈ। ਸਾਥੀ ਜੀ, ਸਾਨੂੰ ਜਾਗਰੂਕ ਹੋਣਾ ਚਾਹੀਦਾ। ਇਹ ਗੱਲਾਂ ਆਪਾਂ ਬਹੁਤ ਕਰਦੇ ਆਨੇ ਆ, ਪਰ ਜੋ ਸਰਕਾਰਾਂ ਕਰ ਰਹੀਆਂ, ਜਾਂ ਸੈਂਟਰ ਦੀਆਂ ਆ ਜਾਂ punjab ਦੀਆਂ ਆ, ਉਹ ਬਹੁਤ ਮਾੜੀਆਂ ਮਾੜਾ ਕਰ ਰਹੀ ਹੈ ਮੁਲਾਜ਼ਮਾਂ ਪ੍ਰਤੀ। ਤੁਸੀਂ ਦੇਖਿਆ ਪਿੱਛੇ ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਹੋਈ ਹੈ, ਉਹਦੇ ਵਿੱਚ ਸੰਵਿਧਾਨ ਦਾ ਕਿੰਨਾ ਘਾਣ ਕੀਤਾ ਗਿਆ ਹੈ, ਸਾਰਿਆਂ ਨੇ ਅੱਖੀਂ ਘੱਟਾ ਪਾਇਆ ਗਿਆ ਸਭ ਪਬਲਿਕ ਦੇ। ਸੋ ਇਹ ਆਪੋ ਆਪਣੀ ਕੁਰਸੀ ਦੇ ਲਈ ਕੁਝ ਵੀ ਕਰ ਸਕਦੇ ਹੈ। ਇਨੀ ਮੁਲਾਜ਼ਮਾਂ ਦਾ ਵੀ ਘਾਣ ਕਰਨਾ ਹੈ, ਪਬਲਿਕ ਦਾ ਵੀ ਘਾਣ ਕਰਨਾ ਹੈ।
ਜਦ ਤੁਹਾਡਾ ਪ੍ਰਾਈਵੇਟੇਸ਼ਨ ਨਹੀਂ ਹੋਊਗਾ, ਉਹੀ ਬਿੱਲ ਜਿਹੜੇ ਸਰਕਾਰ ਨੇ ਪਾਸ ਕੀਤੇ ਆ, ਉਹਨਾਂ ਦੀਆਂ ਕਲੰਚਾਂ ਹੌਲੀ ਹੌਲੀ ਤੁਹਾਡੇ ਤੇ ਭਾਰੂ ਹੋ ਰਹੀਆਂ, ਤੁਹਾਡੇ ਤੇ ਲੱਗ ਰਹੀਆਂ ਆ। ਤੁਹਾਨੂੰ ਦੇਖਿਆ ਜਾ ਰਿਹਾ ਆ, ਤੁਹਾਨੂੰ ਪਰਖਿਆ ਜਾ ਰਿਹਾ ਆ ਕਿ ਤੁਸੀਂ ਕਿੱਥੇ ਤੱਕ ਇਸ ਸੰਘਰਸ਼ ਨੂੰ ਲਿਜਾਂਦੇ ਆ। ਪਰ ਮੈਂ ਕਹਿੰਦਾ ਤੁਸੀਂ ਬਹੁਤ ਸੁਚੇਤ ਹੋ।
ਵੱਡੀ ਗੱਲ ਕਿ ਜੇ ਤੁਹਾਡੇ ਵਿੱਚ ਰਿਟਾਇਰੀ ਸਾਥੀ ਜਿਨ੍ਹਾਂ ਕੋ ਤੁਰ ਵੀ ਨਹੀਂ ਹੁੰਦਾ, ਬਿਮਾਰ ਰਹਿੰਦੇ ਨੇ, ਉਹ ਇੱਕ ਤੁਹਾਡੀ ਇੱਕ ਆਵਾਜ਼ ਦੇ ਉੱਤੇ ਆ ਕੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਤੁਹਾਡੀਆਂ ਕਤਾਰਾਂ ਦੇ ਵਿੱਚ ਖੜਦੇ ਨੇ, ਤਾਈਓ ਤੁਸੀਂ ਕਾਮਯਾਬ ਆ। ਜੇ ਰਿਟਾਇਰੀ ਸਾਥੀ ਨਾ ਹੋਣ ਤਾਂ ਦੇਖ ਲਓ ਤੁਹਾਡੀ ਲਾਮਬੰਦੀ ਕਿੱਥੇ ਜਾਂਦੀ ਆ। ਸਰਕਾਰਾਂ ਤਾਂ ਚਾਹੁੰਦੀਆਂ ਆ ਕਿ ਮੁਲਾਜ਼ਮ ਤਬਕਾ, ਮੁਲਾਜ਼ਮਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਭਜਾ ਦਿੱਤਾ ਜਾਵੇ। ਤੁਹਾਨੂੰ ਭਜਾਉਣ ਤੇ ਤੁਲੀ ਹੋਈ ਆ, ਪਰ ਤੁਸੀਂ ਬਹਾਦਰ ਸਾਥੀ ਹੋ, ਬਹਾਦਰ ਯੋਧੇ ਹੋ, ਕਿਉਂਕਿ ਤੁਸੀਂ ਆਪਣੇ ਪਿੰਡੇ ਤੇ ਇਹ ਚੀਜ਼ਾਂ ਹੰਢਾਈਆਂ ਹੋਈਆਂ ਆ। ਤੁਸੀਂ ਸੰਘਰਸ਼ ਕਰਦੇ ਆਏ ਹੋਏ ਹੋ, ਕਰਦੇ ਰਹਿੰਦੇ ਹੋ, ਤੁਸੀਂ ਲਾਮਬੰਦ ਹੋ।